ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਜੀ ਸੁਖਮਨੀ ਸਾਹਿਬ ਵਿੱਚ ਫਰਮਾਉਂਦੇ ਹਨ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ, ਹੁਕਮ ਬੂਝ ਪਰਮ ਪਦ ਪਾਈ। ਅਰਥ, ਜਿਹੜਾ ਮਨੁੱਖ ਮਨੁੱਖਤਾ ਦੀ ਜਾਂ ਗੁਰੂ ਘਰ ਦੀ ਜਾਂ ਗੁਰੂ ਘਰ ਵਿੱਚ ਨਿਸ਼ਕਾਮ ਹੋ ਕੇ ਸੇਵਾ ਕਰਦਾ ਰਹਿੰਦਾ ਹੈ, ਤਾਂ ਉਸ ਦੀ ਸੇਵਾ ਇੱਕ ਦਿਨ ਮਨਜ਼ੂਰ ਹੋ ਜਾਂਦੀ ਹੈ, ਭਾਵ ਥਾਂ ਪੈ ਜਾਂਦੀ ਹੈ, ਉਸ ਨੂੰ ਫਲ ਲੱਗਦਾ ਹੈ ਤੇ ਫਿਰ ਉਹ ਹਰ ਗੱਲ ਤੋਂ ਨਿਹਾਲ ਹੋ ਜਾਂਦਾ ਹੈ। ਤਨ ਕਰਕੇ, ਮਨ ਕਰਕੇ, ਕਰਮ ਕਰਕੇ ਵੀ ਨਿਹਾਲ ਹੋ ਜਾਂਦਾ ਹੈ। ਹਰ ਪਾਸੇ ਤੋਂ ਈਸ਼ਵਰ ਦੀ ਉਸ ਨੂੰ ਬਖਸ਼ਿਸ਼ ਪ੍ਰਾਪਤ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਤੋਂ ਵੀ ਉੱਪਰ ਜਦੋਂ ਉਸ ਦਾ ਮਨ ਸੇਵਾ ਕਰ ਕਰਕੇ ਪਵਿੱਤਰ ਹੋ ਜਾਂਦਾ ਹੈ, ਤਾਂ ਫਿਰ ਉਸ ਨੂੰ ਸੱਚ ਦਾ ਗਿਆਨ ਵੀ ਹੋਣ ਲੱਗਦਾ ਹੈ ਤੇ ਫਿਰ ਕਰਦੇ ਕਰਦੇ ਉਹ ਬੜੀ ਉੱਚੀ ਅਵਸਥਾ ਪ੍ਰਾਪਤ ਕਰ ਲੈਂਦਾ ਹੈ, ਭਾਵ ਈਸ਼ਵਰ ਦੇ ਬਹੁਤ ਨੇੜੇ ਹੋ ਜਾਂਦਾ ਹੈ। ਈਸ਼ਵਰ ਦੇ ਜਦੋਂ ਨੇੜੇ ਹੋ ਜਾਂਦਾ ਹੈ ਤਾਂ ਰਹਿਮਤਾਂ ਤਾਂ ਪ੍ਰਾਪਤ ਕਰਦਾ ਹੀ ਰਹਿੰਦਾ ਹੈ ਤੇ ਦਇਆਵਾਨ ਵੀ ਬਣ ਜਾਂਦਾ ਹੈ। ਉਸ ਦਾ ਕਿਹਾ ਹੋਇਆ ਬੋਲ ਵੀ ਖਾਲੀ ਨਹੀਂ ਜਾਂਦਾ। ਸੇਵਾ ਕਰਨ ਵਾਲੇ ਇੱਕ ਮਹਾਂਪੁਰਸ਼ ਦੀ ਉਦਾਹਰਣ ਸਾਡੇ ਕੋਲ ਹੈ। ਉਹ ਹਨ ਭਗਤ ਪੂਰਨ ਸਿੰਘ ਜੀ। ਇੱਕ ਦਿਨ ਉਹਨਾਂ ਦੀ ਜ਼ਿੰਦਗੀ ਵਿੱਚ ਪਲਟਾ ਹੋਇਆ। ਸਮਾਜ ਸੇਵਾ ਕਰਦੇ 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 ਇੱਕ ਦਿਨ ਬੜੀ ਉੱਚੀ ਅਵਸਥਾ ਵਿੱਚ ਪਹੁੰਚ ਗਏ। ਸੇਵਾ ਹੀ ਸੇਵਾ ਉਹਨਾਂ ਦੇ ਤਨ ਮਨ ਵਿੱਚ ਸੀ। ਬਸ ਸੇਵਾ ਹੀ ਸੇਵਾ, ਮਨੁੱਖਤਾ ਦੀ ਸੇਵਾ ਹੀ ਸੇਵਾ। ਇੱਕ ਦਿਨ ਉਹਨਾਂ ਦੇ ਮੂੰਹੋਂ ਬੋਲੇ ਹੋਏ ਬੋਲ ਸੱਚ ਹੋਣ ਲੱਗ ਪਏ, ਕਿਉਂਕਿ ਮਨ ਤਨ ਪੂਰੀ ਤਰ੍ਹਾਂ ਪਵਿੱਤਰ ਹੋ ਗਿਆ ਸੀ ਸੇਵਾ ਕਰ ਕਰਕੇ। ਸੇਵਾ ਸਿਮਰਨ ਦੋਨੋਂ ਹੀ ਮਨ ਨੂੰ ਪਵਿੱਤਰ ਕਰਦੇ ਹਨ। ਸੱਚੇ ਮਨ ਨਾਲ ਨਿਸ਼ਕਾਮ ਹੋ ਕੇ ਕੀਤੀ ਹੋਈ ਸੇਵਾ ਕਦੀ ਵੀ ਜ਼ਾਇਆ ਨਹੀਂ ਜਾਂਦੀ। ਵਿਚਾਰ ਦਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, ਇਸ ਵੀਡੀਓ ਨੂੰ ਸ਼ੇਅਰ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਧੰਨਵਾਦ ਸਹਿਤ।